ਮਾਰਚ ਦਾ ਮਹੀਨਾ ਤੇ ਹੋਲੀ ਦੇ ਜਿਹੜੇ ਦਿਨ ਆ ਚੁੱਕੇ ਨੇ, ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਜਿਹੜੇ ਬਾਜ਼ਾਰ ਨੇ, ਤੁਸੀਂ ਦੇਖ ਸਕਦੇ ਹੋ, ਹੋਲੀ ਦੇ ਰੰਗਾਂ ਨਾਲ ਰੰਗ ਚੁੱਕੇ ਨੇ, ਵੱਖ-ਵੱਖ ਤਰ੍ਹਾਂ ਦੇ ਰੰਗ, ਪਿਚਕਾਰੀਆਂ। ਤੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਲੋਕਾਂ ਦੇ ਜੋ ਉਤਸ਼ਾਹ ਹੈਗਾ ਇੱਥੇ, ਕਿੰਨੀਆਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੀ ਹੈ ਰੰਗ ਵੇਖਣ ਨੂੰ ਮਿਲ ਰਹੇ ਨੇ। ਗੁਲਾਲ ਇਸ ਵਾਰੀ ਕਾਫੀ ਵੱਖ-ਵੱਖ ਵੈਰਾਈਟੀਆਂ ਜਿਹੜੇ ਸਾਨੂੰ ਵੇਖਣ ਨੂੰ ਮਿਲ ਰਹੇ ਨੇ, ਕਾਫੀ ਭਿੰਨ-ਭਿੰਨ ਪ੍ਰਕਾਰ ਦੇ ਜਿਹੜੇ ਕੀ ਹੈ ਕਲਰ ਜਿਹੜੇ ਇੱਥੇ ਨੂੰ ਵੇਖਣ ਨੂੰ ਮਿਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਗੁਲਾਬੀ, ਲਾਲ ਤੇ ਨੀਲਾ ਤੁਸੀਂ ਆਮ ਦੇਖਦੇ ਹੋ, ਪਰ ਇਸ ਵਾਰ ਜਿਹੜਾ ਮਾਰਕੀਟ ਦੇ ਵਿੱਚ ਸਫੇਦ ਕਲਰ ਵੀ ਆਇਆ, ਤੋਤਾ ਰੰਗਾ ਕਲਰ ਵੀ ਆਇਆ ਐਤਕੀ, ਲਾਲ, ਹਰਾ, ਇਹ ਕਲਰ ਜਿਹੜੇ ਸਾਰੇ ਨਾਰਮਲ, ਪਰ ਇਸ ਵਾਰੀ ਜਿਹੜਾ ਕਿ ਸਭ ਤੋਂ ਜ਼ਿਆਦਾ ਅਟਰੈਕਸ਼ਨ ਦਾ ਘਰ ਜਿਹੜਾ ਬਣਦਾ ਪਿਆ। ਜਿੱਥੇ ਸਿਲੰਡਰ ਪਹਿਲਾਂ ਤੁਸੀਂ ਦੇਖਦੇ ਹੁੰਦੇ ਸੀ, ਪਹਿਲਾਂ ਪਾਰਟੀਆਂ ਵਗੈਰਾ ਵਿੱਚ ਯੂਜ਼ ਕੀਤੇ ਜਾਂਦੇ ਹੁੰਦੇ ਸੀ, ਪਰ ਹੁਣ ਨਾਰਮਲ ਮਾਰਕੀਟ ਦੇ ਵਿੱਚ ਵੀ ਜਿਹੜੇ ਕਿ ਸਿਲੰਡਰ ਮਿਲਣੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਵੱਖ-ਵੱਖ ਕਲਰਾਂ ਦੇ ਜਿਹੜੇ ਸਿਲੰਡਰ ਇੱਥੇ ਆ ਕੇ ਲੈ ਸਕਦੇ ਹੋ। ਜੇਕਰ ਤੁਹਾਨੂੰ ਛੋਟਾ ਸਿਲੰਡਰ ਚਾਹੀਦਾ ਤਾਂ ਉਹ ਵੀ ਤੁਹਾਨੂੰ ਇੱਥੇ ਮਿਲ ਜਾਂਦਾ। ਤੇ ਪਿਚਕਾਰੀਆਂ ਦੀ ਜੇਕਰ ਗੱਲ ਕਰ ਲਈ ਤਾਂ ਪਿਚਕਾਰੀਆਂ ਕਾਫੀ ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ ਇੱਥੇ ਨੇ। ਗੁਬਾਰੇ, ਹਰੇਕ ਤਰ੍ਹਾਂ ਦਾ ਇੱਥੇ ਗੁਬਾਰਾ ਮਿਲ ਜਾਂਦਾ। ਇਸ ਵਾਰ ਤਾਂ ਸਗੋਂ ਤੁਹਾਨੂੰ ਦਿਖਾਉਣਾ ਚਾਹਾਂਗੇ, ਜਿਸ ਤਰੀਕੇ ਨਾਲ ਦੀਵਾਲੀ ਉੱਤੇ ਜਿਹੜੇ ਗਿਫਟ ਹੈਂਪਰਸ ਬਣ ਕੇ ਆਉਂਦੇ ਹੁੰਦੇ ਸੀ, ਇਸ ਤਰੀ ਇਸ ਵਾਰ ਜਿਹੜੇ ਨੇ ਕਲਰਸ ਦੇ ਵੀ ਜਿਹੜੇ ਗਿਫਟ ਹੈਂਪਰ ਜਿਹੜੇ ਬਣ ਕੇ ਆਏ ਹੋਏ ਨੇ। ਦੁਕਾਨਦਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕਿਸ ਤਰੀਕੇ ਦਾ ਲੋਕਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਇਸ ਵਾਰ ਹੋਲੀ ਨੂੰ ਲੈ ਕੇ?
ਭਈਆ ਸਾਰੇ ਹਰ ਕਸਟਮਰ ਦਾ ਚੁਆਇਸ ਅਲੱਗ-ਅਲੱਗ ਹੁੰਦਾ, ਤਿਉਹਾਰਾਂ ਦੇ, ਪਿਚਕਾਰੀਆਂ ਦਾ, ਹਰ ਚੀਜ਼ ਦਾ।
ਹੂੰ ਹੂੰ
ਜਿਵੇਂ ਪਟਾਕੇ ਅੱਜ ਕੱਲ੍ਹ ਜ਼ਿਆਦਾ ਚੱਲਦੇ ਪਏ ਭਾਜੀ, ਸਨੋ ਪਟਾਕੇ ਚੱਲਦੇ ਆ।
ਹੂੰ ਹਾਂਜੀ,
ਉਸ ਤੋਂ ਬਾਅਦ ਗਨ ਆ ਗਈ ਹੈ, ਨਵੀਂ ਚੀਜ਼ ਗਨ ਆਈ ਹੈ ਨੋਜ਼ਲ ਵਾਲੀ। ਅਨਾ ਆ ਸਰ ਗਨ ਹੁੰਦਾ ਸਰ, ਇਹਦੇ ਵਿੱਚ ਸਰ ਸੈੱਲ ਪਾਉਣੇ ਪੈਂਦੇ ਸਰ ਦੋ, ਇਹਦੇ ਦੋ ਵਾਇਰ ਹੋਣਗੇ, ਦੋ ਵਾਇਰ ਇਹਨਾਂ ਨਾਲ ਤੁਸੀਂ ਅਟੈਚ ਕਰਨਾ।
ਇਹ ਦਿਖਾਓਗੇ ਮੈਨੂੰ ਇੱਕ ਵਾਰੀ ਕੱਢ ਕੇ ਕੀ ਚੀਜ਼ ਹੈ ਇਹ? ਅੱਛਾ ਜੀ। ਹੂੰ
ਉਸ ਤੋਂ ਤੁਸੀਂ ਗਨ ਚਲਾਉਣਾ, ਅਨਾਰ ਵੀ ਨਿਕਲਦਾ, ਹੋਲੀ ਵੀ ਨਿਕਲਦਾ ਸਰ ਇਹਨਾਂ ਚੋਂ।
ਅੱਛਾ ਜੀ, ਕਿਆ ਬਾਤ।
ਬਿਲਕੁਲ ਦੋ ਤਰ੍ਹਾਂ ਦੇ ਨੇ ਸਰ ਇਹਦੇ ਵਿੱਚ। ਉਸ ਤੋਂ ਬਾਅਦ ਸਰ ਸ਼ੋਟ ਆਈ ਹੈ ਮੇਰੇ ਕੋਲ, ਦਸ ਕਲਰ ਸ਼ੋਟ ਜਾ ਕੇ ਉੱਪਰ ਆਵਾਜ਼ ਹੁੰਦਾ, ਜਿਵੇਂ ਆਪਾਂ ਪਟਾਕੇ ਚਲਾਏ ਤਾਂ ਉਸ ਤਰ੍ਹਾਂ ਦੀ ਸ਼ੋਟ ਲਿਖ ਕਲਰ ਨਿਕਲਣਗੇ ਤੁਹਾਨੂੰ।
ਹੋਰ ਵੀ ਕੁਝ? ਕਿਆ ਬਾਤ ਯਾਰ, ਕਿ ਜਿੱਦਾਂ ਦੀਵਾਲੀ ਵਾਂਗੂ ਇਹਨੂੰ ਹੁਣ ਲੋਕਾਂ ਨੇ ਮਨਾਉਣਾ ਸ਼ੁਰੂ ਕਰਤਾ ਨਾ ਵੀ ਗਿਫਟ ਹੈਂਪਰ ਵੀ ਆ ਗਿਆ।
ਪ੍ਰੋਪਰ ਉੱਦਾਂ ਹੀ ਹੈ, ਪ੍ਰੋਪਰ ਸਰ ਉੱਦਾਂ ਹੀ ਸਰ।
ਗਿਫਟ ਹੈਂਪਰ ਦਿਖਾਓ ਮੈਨੂੰ ਇੱਕ ਵਾਰੀ, ਕਿਸ ਤਰੀਕੇ ਦਾ ਗਿਫਟ ਹੈਂਪਰ ਜਿਹੜਾ ਐਤਕੀ ਆਪਣੇ ਕੋਲ।
ਸਰ ਇਹ ਸ਼ੋਟ ਹੈਗਾ ਸਰ, ਹਾਂ Sky shot proper ਉੱਪਰ ਜਾਏਗਾ ਸਰ।
ਅੱਛਾ, ਇਹ ਸ਼ਾਰਟ ਹੈ, sky shot.
ਵੀਡੀਓ ਹੈਗੀ ਹੈ, ਕਸਟਮਰ ਹਰੇਕ ਕਸਟਮਰ ਦੇਖ ਕੇ ਲੈ ਜਾਂਦੇ ਸਰ।
ਹੂੰ ਵਾਰੀ।
ਆਹ ਦੇਖੋ ਸਰ, ਕਲਰ ਨਿਕਲਦਾ ਇਹਨਾਂ ਚੋਂ, ਦਸ ਦੇ ਦਸ ਕਲਰ ਨੇ।
ਅੱਛਾ,
ਸਿਲੰਡਰ ਵੱਡੇ ਸਿਲੰਡਰ ਦਸ ਕਿਲੋ ਵਾਲਾ ਵੀ ਹੈਗਾ, ਪੰਦਰਾਂ ਕਿਲੋ ਵਾਲੇ ਵੀ ਜ਼ਿਆਦਾ ਚੱਲਦੇ ਅੱਜ ਕੱਲ੍ਹ ਸਿਲੰਡਰ।
ਕਿਆ ਬਾਤ।
ਹਰੇਕ ਕਸਟਮਰ ਦੀ ਕੁਆਂਟੀਟੀ ਜ਼ਿਆਦਾ ਚਾਹੀਦਾ ਉਹਨਾਂ ਨੂੰ, ਪਾਰਟੀ ਵੇਅਰ ਜਿਵੇਂ ਬਾਹਰ ਲੈ ਕੇ ਜਾਣਾ ਉਹਨਾਂ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ।
ਸਿਲੰਡਰ, ਹਾਂ, ਜਿੱਥੇ ਆਪਾਂ ਪਾਰਟੀਆਂ ਵਗੈਰਾ ਦੇਖਦੇ ਹੁੰਦੇ ਸੀ ਹਨਾ। ਹੂੰ, ਕਿਆ ਬਾਤ ਹੈ। ਆ ਗਿਫਟ ਹੈਂਪਰ ਹੈ ਇਹ?
ਹਾਂ ਸਰ, ਫਾਈਵ ਪੀਸ ਦਾ ਕਲਰ ਹੁੰਦਾ, ਬਗੈਰ ਕੈਮੀਕਲ ਤੋਂ ਹੁੰਦਾ ਸਰ ਇਹਨਾਂ 'ਚ।
ਹੂੰ ਅੱਛਾ, ਇਹ ਹਰਬਲ ਗੁਲਾਲ ਹੈ ਨਾ? ਅੱਛਾ ਅੱਛਾ, ਜਿਹੜੇ ਆਹ ਬਾਕੀ ਕਲਰ ਰੱਖੇ ਹੋਏ ਵੀ ਸਾਰੇ ਗੁਲਾਲ ਹੀ ਨੇ?
ਇਹ ਵੀ ਸਰ ਵਧੀਆ ਗੁਲਾਲ, ਰੋਜ਼ਾ ਔਰ ਤੋਤੇ ਦੀ ਇੱਕ ਹੀ ਬ੍ਰਾਂਡ ਸਹੀ ਚੱਲਦਾ ਸਰ, ਇਹਨੂੰ ਬਗੈਰ ਕੈਮੀਕਲ ਤੋਂ ਬਿਨਾਂ ਚੱਲ।
ਹੂੰ ਕਿਆ ਬਾਤ, ਕਿਆ ਬਾਤ ਹੈ। ਇੱਕ ਵਾਰੀ ਤੁਹਾਨੂੰ ਦੁਕਾਨ ਦੇ ਅੰਦਰ ਲੈ ਕੇ ਜਾਵਾਂਗੇ, ਦਿਖਾਣੇ ਤੁਹਾਨੂੰ ਵੀ ਕਿਸ ਤਰੀਕੇ ਜਿਹੜੀਆਂ ਪਿਚਕਾਰੀਆਂ ਟੈਂਕ ਵਾਲੀਆਂ ਨੇ, ਕਾਰਟੂਨ ਵਾਲੀਆਂ ਪਿਚਕਾਰੀਆਂ, ਕਿਉਂਕਿ ਬੱਚਿਆਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੁੰਦਾ ਨਾ ਕਿ ਕਾਰਟੂਨ ਵਾਲੀ ਪਿਚਕਾਰੀ ਅਸੀਂ ਵਰਤਣੀ ਹੈ।
ਆ ਜਾਓ। ਹਾਂਜੀ ਹਾਂਜੀ ਬਿਲਕੁਲ ਸਰ।
ਬਈ ਕੈਮੀਕਲ ਵਾਲੇ ਰੰਗ ਤਾਂ ਨਹੀਂ ਇਸ ਵਾਰ ਤੁਸੀਂ ਰੱਖੇ ਹੋਏ?
ਕੈਮੀਕਲ ਵਾਲਾ ਸਰ ਵਿਕਦਾ ਹੀ ਨਹੀਂ ਹੈਗਾ ਸਾਡੇ ਕੋਲ।
ਹੂੰ
ਬਗੈਰ ਕੈਮੀਕਲ ਜਿਹੜੇ ਬੱਚਿਆਂ ਨੇ ਉਡਾਣਾ, ਉਹ ਅਲੱਗ ਚੀਜ਼ ਆ, ਉਹ ਰੇਤੇ ਵਾਲੀ ਵਿਕਦੀ ਆ, ਉਹ ਜਿਵੇਂ ਸਸਤੀ ਹੁੰਦੀ ਹੈ, ਪੰਜਾਹ ਰੁਪਏ ਦੀ ਬੋਰੀ ਮਿਲਦੀ, ਸੌ ਦੀ ਵੀ ਬੋਰੀ ਮਿਲਦੀ ਹੈ ਬਸ।
ਹੂੰ ਪਰ ਉਹ ਨਹੀਂ ਵੇਚਦੇ ਆਪਾਂ ਨਾ।
ਉਹ ਨਹੀਂ ਆਪਾਂ ਵੇਚਦੇ ਸਰ।
ਕੀ ਬਾਤ ਹੈ ਜੀ, ਬਹੁਤ ਵਧੀਆ।
ਹਰੇਕ ਕਸਟਮਰ ਸਕਿਨ ਵਗੈਰਾ ਦੀ ਐਲਰਜੀ ਨਾ ਹੋ ਜਾਏ, ਦੁਬਾਰਾ ਕਸਟਮਰ ਆਏਗਾ ਵੀ ਨਹੀਂ ਸਾਡੇ ਕੋਲ।
ਹੂੰ ਸਹੀ ਹੈ ਜੀ, ਸਹੀ ਹੈ। ਤਾਂ ਜੇਕਰ ਜੇ ਤੁਹਾਡੇ ਘਰੇ ਛੋਟੇ ਬੱਚੇ ਹੈਗੇ ਨੇ ਤਾਂ ਇਸ ਵਾਰ ਮਾਰਕੀਟ ਦੇ ਵਿੱਚ ਜਿੱਦਾਂ ਅ, ਛੋਟੀਆਂ ਪਿਚਕਾਰੀਆਂ ਦੀ ਵੀ ਕਾਫੀ ਜ਼ਿਆਦਾ ਵੈਰਾਈਟੀ ਵੇਖਣ ਨੂੰ ਮਿਲ ਰਹੀ ਹੈ ਤੇ ਇਹ ਵੱਖ-ਵੱਖ ਪ੍ਰਕਾਰ ਦੀਆਂ ਪਿਚਕਾਰੀਆਂ ਨੇ। ਆਹ ਟੈਂਕ ਵਾਲੀਆਂ ਪਿਚਕਾਰੀਆਂ, ਜੇ ਤੁਹਾਡੇ ਘਰੇ ਬੱਚੇ ਜਿਹੜੇ ਥੋੜ੍ਹੇ ਵੱਡੇ ਨੇ ਤੇ ਜੇਕਰ ਕਾਰਟੂਨ ਵਾਲੀਆਂ ਪਸੰਦ ਕਰ ਰਹੇ ਨੇ ਤਾਂ ਤੁਹਾਨੂੰ ਹਰੇਕ ਤਰ੍ਹਾਂ ਦੇ ਇੱਥੇ ਕਾਰਟੂਨ ਪਿਚਕਾਰੀਆਂ ਉੱਤੇ ਲੱਗਿਆ ਹੋਇਆ ਮਿਲ ਜਾਏਗਾ ਤੇ ਕਾਰਟੂਨ ਦੀ ਸ਼ੇਪ ਦੇ ਵਿੱਚ ਵੀ ਜਿਹੜੀਆਂ ਪਿਚਕਾਰੀਆਂ ਇਸ ਵੀ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਕਾਰਟੂਨ ਜਿਹੜਾ ਬੱਚਿਆਂ ਦਾ ਕਾਫੀ ਜ਼ਿਆਦਾ ਮਨਪਸੰਦ ਹੁੰਦਾ। ਗੁਬਾਰੇ ਵਗੈਰਾ ਸਾਰਾ ਕੁਝ ਤੁਹਾਨੂੰ ਇੱਥੇ ਉਪਲਬਧ ਮਿਲ ਜਾਏਗਾ ਮਾਰਕੀਟ ਦੇ ਵਿੱਚ। ਮਾਰਕੀਟ ਜਿਹੜੀ ਹੈ ਇਹ ਮਿੱਡਾ ਚੌਂਕ, ਆਪਾਂ ਜਵਾਹਰ ਨਗਰ ਮਾਰਕੀਟ ਜਿਹੜੀ ਘੁੰਮ ਰਹੇ, ਤੁਹਾਨੂੰ ਅਗਲੀਆਂ ਦੁਕਾਨਾਂ ਤੇ ਵੀ ਲੈ ਕੇ ਚੱਲਦੇ ਹਾਂ ਕਿਸ ਤਰੀਕੇ ਨਾਲ ਜਿਹੜੀਆਂ ਸਾਰੀਆਂ ਦੁਕਾਨਾਂ ਸਜਾਈਆਂ ਹੋਈਆਂ ਨੇ ਇਹਨਾਂ ਨੇ, ਕਿਉਂਕਿ ਹੋਲੀ ਦਾ ਉਤਸ਼ਾਹ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇਸ ਵਾਰ। ਜਿੱਦਾਂ ਜਿਸ ਤਰੀਕੇ ਨਾਲ ਲੋਕ ਦੀਵਾਲੀ ਮਨਾਉਂਦੇ ਹੁੰਦੇ ਸੀਗੇ, ਉਸੇ ਤਰੀਕੇ ਨਾਲ ਹੁਣ ਹੋਲੀ ਦਾ ਤਿਉਹਾਰ ਵੀ ਲੋਕ ਮਨਾਉਣਾ ਸ਼ੁਰੂ ਕਰ ਗਏ ਹੋਏ ਨੇ। ਤਾਂ ਦੂਜੇ ਦੁਕਾਨਦਾਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਹੈ ਜੀ?
ਵਧੀਆ ਸਰ, ਫਾਈਨ।
ਸਰ, ਇਸ ਵਾਰ ਕਿੰਨਾ ਕੁ ਜ਼ਿਆਦਾ ਲੋਕਾਂ ਦੇ ਵਿੱਚ ਜੋਸ਼ ਹੈਗਾ ਹੋਲੀ ਨੂੰ ਲੈ ਕੇ ਜੀ?
ਜੋ ਸਰ ਪੂਰਾ ਹੈ ਜੀ, ਬਹੁਤ ਵਧੀਆ, ਬਹੁਤ ਅੱਛਾ ਰਿਸਪੌਂਸ ਹੈ।
ਹੂੰ ਹੂੰ ਬੜੀ ਅਹ ਮੈਂ ਦੇਖ ਰਿਹਾ ਕਾਫੀ ਵੱਖ-ਵੱਖ ਤਰ੍ਹਾਂ ਦੇ ਸਮਾਨ ਰੱਖੇ ਹੋਏ ਨੇ ਇੱਥੇ, ਸ਼ਾਰਟਸ ਵਗੈਰਾ ਵੀ ਰੱਖੇ ਹੋਏ ਨੇ, ਜਿ- ਜਿਵੇਂ ਦੀਵਾਲੀ ਤੇ ਸ਼ਾਰਟ ਵੇਚਦੇ ਹੁੰਦੇ ਸੀ। ਐਤਕੀ ਇਹ ਦਿਖਾਓਗੇ ਕਿਹੜੇ ਕਿਹੜੇ ਹੈਗੇ ਨੇ ਮੈਨੂੰ ਇੱਕ ਵਾਰੀ?
ਹਾਂਜੀ ਹਾਂਜੀ ਹੁਣ ਇਸ ਤਰ੍ਹਾਂ ਚ ਕਲਰ ਸ਼ਾਰਟਸ ਹੁੰਦੇ ਆ, ਅਲੱਗ-ਅਲੱਗ ਕਲਰ ਚ ਹੁੰਦੇ ਆ।
ਹੂੰ
ਇਹਦੇ ਚ ਪੰਜ ਤਰ੍ਹਾਂ ਦੇ ਕਲਰ ਹੁੰਦੇ ਇਸ ਤਰ੍ਹਾਂ।
ਅੱਛਾ ਜੀ।
ਇਹਦੇ ਚ ਅਲੱਗ-ਅਲੱਗ ਤਰ੍ਹਾਂ ਦੇ ਕਲਰਸ ਹੁੰਦੇ ਆ ਇਸ ਤਰ੍ਹਾਂ।
ਮੈਂ ਦੇਖ ਸਕਦਾ ਗਿਫਟ ਹੈਂਪਰਸ, ਕਲਰ ਦੇ ਗਿਫਟ ਹੈਂਪਰ ਬਣੇ ਹੋਏ ਨੇ।
ਹਾਂ, ਸਾਰੇ ਹੈਂਪਰਸ ਆਉਣ ਲੱਗ ਗਏ। ਪਹਿਲਾਂ ਲੂਜ਼ ਆਉਂਦੇ ਸੀ ਜ਼ਿਆਦਾਤਰ, ਹੁਣ ਹਰਬਲ ਚ ਆਉਣ ਲੱਗ ਗਏ ਵਿਦਆਊਟ ਕੈਮੀਕਲ।
ਹੂੰ ਕੀ ਬਾਤ ਆ। ਤੇ ਆਹ ਵਾਲ ਵਗੈਰਾ ਵੀ ਰੱਖੇ ਹੋਏ ਨੇ ਹਨਾ, ਜੇਕਰ ਕਿਸੇ ਨੇ ਵਧੀਆ ਤਰੀਕੇ ਨਾਲ
ਹਾਂ, ਹਾਂਜੀ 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 ਸਿਰ ਨਾਲ ਤਰੀਕੇ ਨਾਲ ਗੋਗਲਸ ਹੋ ਗਈ, ਵਿਸਲ ਹੋ ਗਈ।
ਵਿਸਲ ਹੋ ਗਈ, ਸਹੀ ਗੱਲ ਹੈ।
ਹਾਂਜੀ।
ਬਹੁਤ ਤੁਸੀਂ ਦੇਖ ਸਕਦੇ ਹੋ ਵੀ ਪਿਚਕਾਰੀ, ਇਹ ਕੀ ਤਰ੍ਹਾਂ ਦੀ ਪਿਚਕਾਰੀ ਹੈ ਜੀ?
ਇਹ ਹੈਮਰ ਸਰ, ਹੈਮਰ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈ, ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਟੁਆਇਜ਼ ਆ ਗਏ, ਬੈਗ 'ਚ ਹੋ ਗਿਆ, ਹੈਮਰ ਹੋ ਗਿਆ, ਉਸ ਤਰ੍ਹਾਂ ਦੇ।
ਹੂੰ ਹੂੰ ਤੁਸੀਂ ਪਿਚਕਾਰੀ ਦੇਖ ਸਕਦੇ ਹੋ, ਗੰਡਾਸੀ ਵਰਗੀ ਜਿਹੜੀ ਪਿਚਕਾਰੀ ਅ, ਬਣਾਈ ਹੋਈ ਹੈ ਬਿਲਕੁਲ। ਤਾਂ ਅਗਲੀਆਂ ਦੁਕਾਨਾਂ ਤੇ ਵੀ ਅ, ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੰਗ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਤਾਂ ਟ੍ਰੈਡੀਸ਼ਨਲ ਰੰਗ ਜਿਹੜੇ ਹੁੰਦੇ ਨੇ, ਐਤਕੀ ਜਿਹੜੇ ਰੰਗਾਂ ਦੀ ਕੁਆਲਿਟੀ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਸੁਧਾਰ ਕੀਤਾ ਗਿਆ, ਕਿਸੇ ਵੀ ਤਰੀਕੇ ਦੇ ਕੈਮੀਕਲਸ ਯੂਜ਼ ਨਹੀਂ ਕੀਤੇ ਗਏ। ਮੋਸਟਲੀ ਜਿਹੜੇ ਗੁਲਾਲ ਤੇ ਜਿਹੜਾ ਯੂਜ਼ ਜਿਹੜਾ ਕੀਤਾ ਜਾ ਰਿਹਾ ਤੇ ਹਰੇਕ ਦੁਕਾਨ ਤੇ ਤੁਹਾਨੂੰ ਜਿਹੜੇ ਦਿਖਾਉਣਾ ਚਾਹੂੰਗਾ, ਜਿਹੜੇ ਸਿਲੰਡਰ ਹੁੰਦੇ ਨੇ, ਕਲਰ ਗੁਲਾਲ ਵਾਲੇ ਸਿਲੰਡਰ ਹੁੰਦੇ ਨੇ, ਹਰੇਕ ਹੀ ਦੁਕਾਨ ਤੇ ਤੁਹਾਨੂੰ ਇੱਥੇ ਮੌਜੂਦ ਮਿਲਣਗੇ। ਕਿਉਂਕਿ ਅ, ਜੇ ਜਿਹੜੀ ਚੀਜ਼ ਆਪਾਂ ਪਹਿਲਾਂ ਪਾਰਟੀਜ਼ ਵਗੈਰਾ 'ਚ ਦੇਖਦੇ ਹੁੰਦੇ ਸੀਗੇ, ਹੁਣ ਉਹ ਚੀਜ਼ਾਂ ਜਿਹੜੀਆਂ ਕੀ ਆ ਆਮ ਹੀ ਦੁਕਾਨਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਜਿਹੜੇ ਕਿ ਨਾਰਮਲ ਬਾਜ਼ਾਰ ਲੱਗਦੇ ਨੇ, ਉਹਨਾਂ ਵਿੱਚ ਜਿਹੜੀਆਂ ਮਿਲਣ ਲੱਗ ਗਈਆਂ ਹੋਈਆਂ ਨੇ। ਜਿਹੜੀ ਬਾਜ਼ਾਰ ਵੀ ਤੁਹਾਨੂੰ ਲੈ ਕੇ ਪਹੁੰਚੇ ਹੋਏ, ਤੁਸੀਂ ਦੇਖ ਸਕਦੇ ਹੋ ਵੀ ਬਾਜ਼ਾਰ ਕਿਸ ਤਰੀਕੇ ਨਾਲ ਹੋਲੀ ਦੇ ਰੰਗ ਵਿੱਚ ਰੰਗਿਆ ਹੋਇਆ।
ਦੁਕਾਨਦਾਰਾਂ ਨੇ ਜਿਹੜੀਆਂ ਤਿਆਰੀਆਂ ਜਿਹੜੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੋਈਆਂ। ਹੋਲੀ ਦਾ ਤਿਉਹਾਰ ਜਿਹੜਾ ਕੀ ਹੈ, ਸਿਰਫ ਕੁਝ ਸਮਾਂ ਜਿਹੜਾ ਕਿ ਹੋਲੀ ਦੇ ਤਿਉਹਾਰ ਨੂੰ ਰਹਿ ਚੁੱਕਿਆ ਹੋਇਆ, ਤੇ ਹਰੇਕ ਦੁਕਾਨ ਦੇ ਉੱਤੇ ਸਜਾਵਟ ਜਿਹੜੀ ਹੋਲੀ ਦੇ ਰੰਗਾਂ ਨੂੰ ਲੈ ਕੇ, ਜਿੰਨੇ ਰੰਗ ਨਹੀਂ ਹੁੰਦੇ ਉਸ ਤੋਂ ਵੱਧ ਤਰੀਕੇ ਦੇ ਜਿਹੜੇ ਰੰਗ ਬਿਰੰਗੇ ਇੱਥੇ ਪਿਚਕਾਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸਾਰਾ ਕੁਝ ਇੱਥੇ ਤੁਹਾਨੂੰ ਅ, ਵਧੀਆ ਕੁਆਲਿਟੀ ਦਾ ਜਿਹੜਾ ਵੇਖਣ ਨੂੰ ਮਿਲੇਗਾ। ਤੇ ਜਿੱਥੇ ਅੱਜ ਕੱਲ੍ਹ ਲੋਕ ਪਾਰਟੀਆਂ ਵਗੈਰਾ ਵੀ ਜਾਂਦੇ ਨੇ, ਤਾਂ ਉਸ ਦੇ ਕਰਕੇ ਜਿਹੜਾ ਫੇਸ ਦੇ ਉੱਤੇ ਮਾਸਕ ਵਗੈਰਾ ਲਾਉਂਦੇ ਨੇ, ਸਭ ਕੁਝ ਇਸ ਮਾਰਕੀਟ ਦੇ ਵਿੱਚ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਜਿਹੜਾ ਇਸ ਵਾਰ ਜਿਹੜਾ ਮੇਨ ਪੁਆਇੰਟ ਆਫ ਅਟਰੈਕਸ਼ਨ ਜਿਹੜਾ ਬਣਿਆ ਹੋਇਆ ਇਸ ਬਾਜ਼ਾਰ ਦਾ, ਜਿਹੜਾ ਕੀ ਹੈ, ਹਰੇਕ ਦੁਕਾਨ ਤੁਸੀਂ ਦੇਖੋਗੇ ਕਿ ਸਲੰਡਰ ਤੁਹਾਨੂੰ ਹਰੇਕ ਜਿਹੜੀ ਦੁਕਾਨ ਦੇ ਉੱਤੇ ਪਿਆ ਹੋਇਆ ਮਿਲੇਗਾ। ਕਲਰ ਸਲੰਡਰ ਇਸ ਨੂੰ ਕਿਹਾ ਜਾਂਦਾ। ਸ਼ਾਰਟਸ ਵਗੈਰਾ ਹਰੇਕ ਦੁਕਾਨ ਤੇ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ। ਪਿਚਕਾਰੀਆਂ ਕਾਫੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਤੁਹਾਨੂੰ ਵੇਖਣ ਨੂੰ ਮਿਲ ਜਾਣਗੀਆਂ। ਜੇਕਰ ਤੁਹਾਨੂੰ ਬੰਦੂਕ ਵਰਗੀ ਪਿਚਕਾਰੀ ਚਾਹੀਦੀ ਹੈ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ ਇੱਥੇ। ਬੀਨ ਵਾਲੀ ਪਿਚਕਾਰੀ, ਇਹ ਬੀਨ ਵੀ ਵੱਜਦੀ ਹੈ ਤੇ ਪਿਚਕਾਰੀ ਵੀ ਹੈ। ਤੁਸੀਂ ਦੇਖ ਸਕਦੇ ਹੋ, ਜੇਕਰ ਕਿਸੇ ਨੇ ਬੀਨ ਵਜਾਣੀ ਤੇ ਬੀਨ ਵੀ ਵਜਾ ਲਓ, ਤੇ ਜੇ ਪਿਚਕਾਰੀ ਹੈ ਤਾਂ ਇਹਨੂੰ ਪਿਚਕਾਰੀ ਵਾਂਗੂ ਵੀ ਡਬਲ ਯੂਜ਼ ਜਿਹੜਾ ਇਸ ਦੇ ਵਿੱਚ ਜਿਹੜਾ ਕੀਤਾ ਜਾ ਰਿਹਾ। ਦਿਖਾਓ ਇੱਕ ਵਾਰੀ। ਅ, ਅੱਛਾ ਅੱਛਾ, ਇਹ ਤੁਸੀਂ ਦੇਖ ਸਕਦੇ ਹੋ ਬੰਦੂਕ ਦਨਾਲੀ, ਜੋ ਮਤਲਬ ਤੁਸੀਂ ਇੰਜੋਏ ਕਰਨ ਦੇ ਵਿੱਚ ਤੁਹਾਨੂੰ ਹੁਣ ਇਸ ਵਾਰੀ ਕੋਈ ਕਮੀ ਮਹਿਸੂਸ ਨਹੀਂ ਹੋਏਗੀ। ਕਾਫੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਪ੍ਰੋਡਕਟਸ ਨੇ ਮਾਰਕੀਟ ਦੇ ਵਿੱਚ ਆ ਚੁੱਕੇ ਹੋਏ ਨੇ। ਤੇ ਸਰ, ਕਿਹੜੇ ਕਿਹੜੇ ਕਲਰ ਆਪਣੇ ਕੋਲ ਇਸ ਵਾਰੀ ਹੈਗੇ ਨੇ ਜੀ?
ਵਧੀਆ ਵਾਲੇ ਕਲਰ ਹੈਗੇ ਆ, ਦੇਖੋ ਉਹ ਪਏ ਪੀਲੇ, ਹਰੇ, ਲਾਲ, ਗੁਲਾਬੀ, ਸਾਰੇ ਕਲਰ।
ਮੈਂ ਦੇਖ ਰਿਹਾ ਤੁਹਾਡੇ ਕੋਲ ਅ, ਪਿਚਕਾਰੀ ਵਗੈਰਾ ਦੀ ਬਹੁਤ ਵੈਰਾਈਟੀ ਹੈਗੀ। ਇੱਕ ਵਾਰੀ ਮੈਨੂੰ ਦਿਖਾਓਗੇ ਕਿਹੜੀ ਕਿਹੜੀ ਆਪਣੇ ਕੋਲ? ਜਿੱਦਾਂ ਉਹ ਵੀ ਦੇਖ ਸਕਦਾ ਗੁਲਾਲ ਗਨ।
ਹਲੋ ਪਬਜੀ ਵਾਲੀ ਆ ਦੇਖੋ, ਗੁਲਾਲ ਗਨ ਆ ਗਈ।
ਹੂੰ ਹੂੰ, ਇਹ ਕੀ ਚੀਜ਼ ਹੈ, ਮੈਨੂੰ ਦਿਖਾਓ ਇੱਕ ਵਾਰੀ।
ਜਿਹੜੀ ਹੁੰਦੀ ਨੀ ਵੀਰੇ, ਏਦਾਂ ਫੜ ਕੇ ਏਦਾਂ ਏਦਾਂ ਕਰਦੇ ਆ, ਅੱਗੋਂ ਗੁਲਾਲ ਨਿਕਲਦਾ, ਇਹ ਉਹ ਚੀਜ਼ ਹੈ।
ਹੂੰ। ਅੱਛਾ।
ਇਹ ਹੈਗੀ ਆ ਜਿਹੜੀ ਗੰਨ ਗੰਨ ਫੜ ਕੇ ਜਿਹੜਾ ਉਹ ਰੰਗ ਨੀ ਨਿਕਲਦਾ ਤਿੰਨ ਕਲਰ, ਉਹ ਵਾਲੀ ਹੈ।
ਹੂੰ। ਹਾਂਜੀ। ਓਕੇ।
ਇਹ ਹੈਗੇ ਇਹਦੇ ਵਿੱਚ ਜਿਹੜੇ ਪੈਂਦੇ ਆ ਗੁਲਾਲ ਗਨ ਦੇ।
ਠੀਕ ਹੈ, ਠੀਕ ਹੈ, ਜਿਹੜੇ ਇਹਦੇ ਵਿੱਚ ਪੈਂਦੇ ਨੇ ਕਿ ਉੱਦਾਂ?
ਹਾਂਜੀ ਹਾਂਜੀ, ਇਹਦੇ ਵਿੱਚ ਪੈਂਦੇ ਆ ਜਿਹੜੇ।
ਅੱਛਾ, ਠੀਕ ਹੈ, ਠੀਕ ਹੈ।
ਇਹ ਹੈਗੇ ਸਾਰੇ ਪਿਚਕਾਰੀਆਂ, ਪਿੱਛੇ ਸਾਰਾ colour red, pink, red, blue, orange, yellow, green ਸਾਰੇ ਹੀ ਆ।
ਹੂੰ ਹੂੰ ਕਿਆ ਬਾਤ ਹੈ, ਇੰਨੀ ਕੁ ਵੈਰਾਈਟੀ ਹੈਗੀ, ਤੁਹਾਨੂੰ ਖੁਦ ਨਹੀਂ ਹੈ ਨਾ ਪਤਾ ਲੱਗਦਾ ਵੀ ਕਿ ਹੂੰ ਹੂੰ ਹੂੰ।
ਹਾਂਜੀ ਹਾਂਜੀ, ਸਿਲੰਡਰ ਹੈਗੇ ਆ ਵੀਰੇ, ਸਮੋਕ ਹੈਗੀ ਹੈ। ਆ ਦੇਖੋ ਹੋਲੀ ਵਾਲੇ ਵਾਲੇ ਪਾਣੀ ਵਾਲੇ ਕਲਰ ਹੈ, ਨੈਚੁਰਲ ਕਲਰ ਹੈ, ਬਾਜੇ ਬੁੱਜੇ ਸਾਰਾ ਕੁਝ ਰੱਖਿਆ ਹੋਇਆ ਹੈ।
ਸਹੀ ਹੈ ਜੀ, ਸਹੀ ਹੈ, ਬਹੁਤ ਵਧੀਆ। ਤੇ ਤੁਹਾਨੂੰ ਬਾਜ਼ਾਰ ਦੀਆਂ ਰੌਣਕਾਂ ਜਿਹੜੀਆਂ ਵਿਖਾ ਰਹੇ ਹਾਂ, ਤੁਹਾਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਬਾਜ਼ਾਰ ਦੀਆਂ ਸਾਂਝੀਆਂ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਦੁਕਾਨਦਾਰਾਂ ਦੇ ਵਿੱਚ ਉਤਸ਼ਾਹ ਹੈਗਾ ਕਿ ਹੋਲੀ ਦਾ ਤਿਉਹਾਰ ਆ ਗਿਆ, ਤੇ ਲੋਕ ਅੱਜ ਕੱਲ੍ਹ ਜਿਹੜਾ ਹੋਲੀ ਦਾ ਤਿਉਹਾਰ ਇਹ ਵੀ ਕਾਫੀ ਜ਼ਿਆਦਾ ਉਤਸ਼ਾਹ ਨਾਲ ਮਨਾਉਣਾ ਜਿਹੜਾ ਸ਼ੁਰੂ ਕਰ ਦਿੱਤਾ ਹੋਇਆ ਲੋਕਾਂ ਨੇ। ਜਿਸ ਤਰੀਕੇ ਨਾਲ ਲੋਕ ਦੀਵਾਲੀ ਦਾ ਤਿਉਹਾਰ ਮਨਾਉਂਦੇ ਹੁੰਦੇ ਸੀ, ਉਵੇਂ ਹੀ ਹੁਣ ਜਿਹੜਾ ਕੀ ਹੈ ਇਸ ਵਾਰ ਤੁਸੀਂ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਇਦਾਂ ਹੀ ਲੱਗ ਰਿਹਾ ਕਿ ਹੋਲੀ ਅ, ਨਹੀਂ ਜਿਹੜਾ ਤਿਉਹਾਰ ਹੈ, ਜਿਹੜਾ ਦੀਵਾਲੀ ਦਾ ਤਿਉਹਾਰ ਹੈ। ਇਸ ਤਰੀਕੇ ਨਾਲ ਜਿਹੜੇ ਬਾਜ਼ਾਰ ਸਜੇ ਹੋਏ ਨੇ, ਵੱਖ-ਵੱਖ ਤਰ੍ਹਾਂ ਦੇ ਜਿਹੜੀਆਂ ਪਿਚਕਾਰੀਆਂ ਨੇ, ਰੰਗ ਨੇ, ਜੋ ਕਿ ਅਪਗ੍ਰੇਡੇਸ਼ਨ ਜਿਹੜੀ ਕੀ ਆ ਹੁੰਦੀ ਜਾ ਰਹੀ ਆ। ਸੌਟ ਦੇਖ ਸਕਦੇ ਹੋ ਤੁਸੀਂ, ਸੌਟ ਦੇ ਵਿੱਚ ਵੀ ਜਿਹੜਾ ਅ, ਪਿਚਕਾਰੀ ਇਸ ਵਾਰ ਮਾਰਕੀਟ ਦੇ ਵਿੱਚ ਜਿਹੜੀ ਕੀ ਆਈ ਹੈ। ਗੁਲਾਲ ਦੇ ਵਿੱਚ ਰੰਗ ਕਾਫੀ ਜ਼ਿਆਦਾ ਵੈਰਾਈਟੀ ਆ ਗਈ ਹੈ, ਤਕਰੀਬਨ ਗਿਆਰਾਂ ਤੋਂ ਬਾਰਾਂ ਕਲਰ ਦੀ ਜਿਹੜੀ ਵੈਰਾਈਟੀ। ਭਾਜੀ, ਇਹ ਬੇਲਣੇ ਵਾਲੀ,
ਵੇਲੇ ਵਾਲੀ ਜੀ, ਇਹ ਬਾਅਦ ਚ ਵੀ ਕੰਮ ਆਏਗੀ ਜੀ ਘਰੇ ਵੇਲੇ ਦੀ।
ਕੀ ਬਾਤ ਹੈ ਜੀ। ਤੇ ਭਾਜੀ, ਹੋਰ ਕਿਹੜੀ ਜੀ ਆਪਣੇ ਕੋਲ ਵੈਰਾਈਟੀ ਵੱਖ ਤਰ੍ਹਾਂ ਦੀ ਹੈਗੀ ਹੈ? ਕਿਉਂਕਿ ਮੈਂ ਦੇਖ ਸਕਦਾ ਆਪਣੇ ਕੋਲ ਕਾ- ਅੱਛਾ
ਇਹ ਦੇਖੋ ਰੈਡੀ, ਬਾਹਰ ਵੀ ਲੈ ਕੇ ਜਾਓ ਤੁਸੀਂ ਕੈਨੇਡਾ ਵੀ, ਉੱਥੇ ਵੀ ਪਿਚਕਾਰੀ ਚਲਾਓ।
ਅੱਛਾ, ਕੀ ਬਾਤ ਹੈ, ਕੈਨੇਡਾ ਜਾਣ ਵਾਲੀ ਪਿਚਕਾਰੀ ਹੈ ਨਾ
ਹੋਰ ਹਾਂਜੀ ਹਾਂਜੀ, ਲੋਕੀ ਚਾਹਵਾਨ ਹੈ ਕੈਨੇਡਾ ਵਗੈਰਾ ਜਾਣ ਲਈ, ਉਹਨਾਂ ਲਈ ਸਪੈਸ਼ਲ ਬਣਾਈ ਉਹਨਾਂ ਨੇ।
ਬਈ। ਮੈਂ ਦੇਖ ਸਕਦਾ ਪੂਰੀ ਦੁਕਾਨ ਜਿਹੜੀ ਹੈ ਸਜਾਈ ਹੋਈ ਹੈ ਹਨਾ ਪਿਚਕਾਰੀਆਂ ਦੇ ਨਾਲ, ਕਾਫੀ ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ।
ਹਾਂ ਹਾਂ,
ਕੀ
ਇਲੈਕਟ੍ਰੋਨਿਕ ਗਨ ਮੰਗਦੇ ਆ ਜੀ।
ਹੂੰ ਇਹ ਕੀ ਚੀਜ਼ ਹੈ ਜੀ?
ਇਹ ਇਲੈਕਟ੍ਰੋਨਿਕ ਕਰਨਾ ਜੀ, ਬੱਚੇ ਬਹੁਤ ਅੱਜ ਕੱਲ੍ਹ ਜਿੱਦ ਕਰ ਰਹੇ ਆ ਕਿ ਇਲੈਕਟ੍ਰੋਨਿਕ ਵਗੈਰਾ ਦੀ।
ਹੂੰ
ਇੱਕ ਇਹ ਦੇਖੋ ਜੀ, ਡਬਲ ਸਾਈਡਡ ਇਲੈਕਟ੍ਰੋਨਿਕ ਕਰਨਾ ਸਪੈਸ਼ਲ।
ਸਹੀ ਹੈ ਜੀ। ਦੇਖੋ ਵੀ ਕਿਸ ਤਰੀਕੇ ਨਾਲ ਟੈਕਨੋਲੋਜੀ ਜਿਹੜੀ ਕਿ ਹੋਲੀ ਵਾਲੇ ਰੰਗਾਂ 'ਚ ਵੀ ਆ ਰਹੀ ਹੈ ਨਾ ਬਾਈ, ਜਿੱਥੇ ਜਿੱਥੇ ਆਪਾਂ ਨਾਰਮਲ ਦੇਖਦੇ ਸੀ ਕਿ ਸਿਰਫ ਇੱਕ ਆਮ ਪਿਚਕਾਰੀਆਂ ਹੁੰਦੀਆਂ ਸੀ, ਆਮ ਰੰਗ ਹੁੰਦੇ ਸੀ, ਪਰ ਹੁਣ ਜਿਸ ਤਰੀਕੇ ਨਾਲ ਵੈਰਾਈਟੀ ਮਾਰਕੀਟ 'ਚ ਜਾ ਰਹੀ ਹੈ ਭਾਜੀ, ਮੀਨਸ ਕਿੰਨਾ ਜ਼ਿਆਦਾ ਔਖਾ ਹੁੰਦਾ ਕਸਟਮਰ ਨੂੰ ਹੈਂਡਲ ਕਰਨਾ, ਕਿਉਂਕਿ ਹਰੇਕ ਕਸਟਮਰ ਆ ਕੇ ਅਲੱਗ-ਅਲੱਗ ਵੈਰਾਈਟੀ ਮੰਗਦਾ ਹੋਏਗਾ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਅਲੱਗ-ਅਲੱਗ ਵੈਰਾਈਟੀ ਮੰਗਦਾ, ਨਿਊ ਆਈਟਮ ਮੰਗਦਾ ਕੋਈ ਵੀ। ਅਨਾਰ ਹੈ, ਫੋਗ ਚੱਲ ਰਹੇ ਆ, ਕਾਫੀ ਆ, ਆਈਸ ਬਣਦੀ ਆ, ਉਹ ਵੀ ਹੈਗੇ ਆ।
ਹੂੰ
ਦੇਖ ਲਓ ਉੱਤੇ ਤੁਸੀਂ ਦਿਖਾ ਸਕਦੇ ਹੋ ਕਿ ਫੋਗ ਦੇ ਇਹ ਫੋਗ ਹੈ ਜੀ।
ਹਾਂਜੀ ਹਾਂਜੀ, ਦਿਖਾਓ ਜੀ ਇੱਕ ਵਾਰੀ। ਹੂੰ
ਇਹ ਗੁਲਾਬ ਦੇ ਫੁੱਲਾਂ ਦਾ ਰੰਗ ਹੈ ਜੀ, ਸਪੈਸ਼ਲ ਆਰਗੈਨਿਕ ਪੈਕਿੰਗ ਹੈ ਜੀ, ਸਪੈਸ਼ਲ ਹੈ ਜੀ।
ਅੱਛਾ, ਇਹਦੀ ਪੈਕਿੰਗ ਮੈਂ ਦੇਖ ਰਿਹਾ ਆਰਗੈਨਿਕ। ਹੂੰ ਕੀ ਬਾਤ ਹੈ ਜੀ।
ਬਿਲਕੁਲ ਸੌਫਟ ਕਲਰ ਆਏਗਾ, ਕੋਈ ਸਕਿਨ ਨੂੰ ਨਹੀਂ ਹੋਏਗਾ ਜੀ। ਬਾਕੀ ਬੱਚੇ ਦੀ ਵੈਰਾਈਟੀ ਬਹੁਤ ਆ ਜੀ।
ਬਈ ਮੈਂ ਇਸ ਵਾਰ ਦੇਖ ਰਿਹਾ ਮਾਰਕੀਟ ਵਿੱਚ ਗਿਫਟ ਹੈਂਪਰ ਬਹੁਤ ਦੇਖਣ ਨੂੰ ਮਿਲ ਰਹੇ ਨੇ, ਕਿ ਜਿਸ ਤਰੀਕੇ ਨਾਲ ਦੀਵਾਲੀਆਂ ਤੇ ਗਿਫਟ ਹੈਂਪਰ ਹੁੰਦੇ ਸੀ ਜਾਂ ਬਾਕੀ ਤਿਉਹਾਰਾਂ ਤੇ ਹੁੰਦੇ ਸੀ।
ਬਿਲਕੁਲ ਜੀ ਬਿਲਕੁਲ, ਉੱਦਾਂ ਹੀ ਹੋਲੀ ਤੇ ਗਿਫਟ ਦੇਣ ਲੱਗ ਗਏ ਲੋਕੀ, ਇੱਕ ਦੂਜੇ ਦੇ ਘਰੇ ਜਾਂਦੇ ਆ, ਗਿਫਟ ਲੈ ਕੇ ਜਾਂਦੇ, ਅੱਛੀ ਲੱਗਦੇ ਆ ਕਲਰ, ਹਰਬਲ ਕਲਰ ਆ, ਪਿਓਰ ਯੂਜ਼ ਕਰਦੇ ਆ।
ਹਾਂ। ਹੂੰ
ਬਾਕੀ ਬੈਲੂਨ ਵੀ ਆ ਸਟਿੱਕ ਵਾਲੇ, ਜ਼ਿਆਦਾ ਬੱਚੇ ਮੰਗਦੇ ਸਟਿੱਕ ਵਾਲੇ, ਜਲਦੀ ਫੁੱਲ ਜਾਂਦੇ ਆ।
ਹੂੰ ਕੀ ਬਾਤ ਹੈ ਜੀ, ਭੁੱਲ ਜਾਂਦਾ ਬਿਲਕੁਲ।
ਹਾਂਜੀ
ਇਸ ਵਾਰ ਪੁਆਇੰਟ ਆਫ ਅਟਰੈਕਸ਼ਨ ਜਿਹੜਾ ਇਸ ਮਾਰਕੀਟ ਦਾ ਜਿਹੜਾ ਮੈਨੂੰ ਲੱਗ ਰਿਹਾ ਕਿ ਜਿਹੜੇ ਸਿਲੰਡਰ ਆਏ ਨੇ ਮਾਰਕੀਟ ਦੇ ਵਿੱਚ, ਇਹ ਹੁਣ ਆਮ ਹੋ ਗਏ ਜਿਹੜੇ ਆਪਾਂ ਪਹਿਲਾਂ ਪਾਰਟੀ ਵਗੈਰਾ ਦੇਖਦੇ ਹੁੰਦੇ ਸੀ।
ਹਾਂਜੀ, ਬਿਲਕੁਲ, ਇਹ ਨੋਰਮਲ ਹੋ ਗਏ ਜੀ, ਛੋਟੇ ਵਾਸਤੇ ਛੋਟਾ ਜੀ, ਵੱਡੇ ਵਾਸਤੇ ਵੱਡੇ ਸਿਲੰਡਰ ਆਏ ਜੀ।
ਤੇ ਇਹਦਾ ਪ੍ਰਾਈਸ ਰੇਂਜ ਕੀ ਰਹਿੰਦਾ ਭਾਜੀ?
ਚਾਰ ਕਿਲੋ ਰੇਂਜ ਦੋ ਸੌ ਤੋਂ ਸਟਾਰਟ ਆ ਜੀ, ਛੋਟੇ ਤੋਂ ਪੰਦਰਾਂ ਸੌ ਤੋਂ ਸਟਾਰਟ ਹੈ, ਪੰਦਰਾਂ ਸੌ ਤੱਕ ਹੈਗਾ ਜੀ, ਚਾਰ ਕਿਲੋ ਤੱਕ।
ਅੱਛਾ ਜੀ, ਛੋਟਾ ਜਿਹੜਾ ਦੋ ਸੌ ਤੋਂ, ਅੱਛਾ ਪੰਦਰਾਂ ਸੌ ਤੱਕ ਜਾਂਦਾ ਜਿਹੜਾ।
ਹਾਂਜੀ, ਚਾਰ ਕਿਲੋ ਪੰਜ ਕਿਲੋ ਦਾ ਜੀ।
ਤੇ ਜਿਹੜੀ ਬੇਲਣੇ ਵਾਲੀ ਆ ਪਿਚਕਾਰੀ ਜੀ- ਜਿਹੜੀ ਤੁਸੀਂ ਪਹਿਲਾਂ ਹੀ ਦਿਖਾਈ ਆ,
ਇਹ ਬਾਅਦ ਚੋਂ ਘਰੇ ਰੋਟੀ ਬਣਾਓ ਜੀ, ਸਭ ਤੋਂ ਵਧੀਆ ਵੇਲੇ ਵਾਲੀ।
ਹੂੰ ਭਾਵੇਂ ਕੁੱਟ ਵੀ ਲਓ ਹਨਾ।
ਹਾਂਜੀ, ਬਾਕੀ ਪੰਜਾਬੀਆਂ ਦੀ ਇਹ ਕੁੱਟ ਵੀ ਸਕਦੇ ਆ ਜੀ।
ਸਹੀ ਹੈ ਜੀ।
ਹਾਂਜੀ, ਠੀਕ ਹੈ।
ਤਾਂ ਤੁਹਾਨੂੰ ਅਹ, ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲਬਾਤ ਕਰਕੇ। ਤੁਹਾਨੂੰ ਅਗਲੀਆਂ ਦੁਕਾਨ ਤੇ ਜਿਹੜਾ ਲੈ ਕੇ ਚੱਲਦੇ ਹਾਂ, ਤੁਸੀਂ ਦੇਖ ਸਕਦੇ ਹੋ ਕੈਮਰੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਗਿਫਟ ਹੈਂਪਰਸ ਕਾਫੀ ਵੱਖ-ਵੱਖ ਤਰ੍ਹਾਂ ਜਿਹੜੇ ਗਿਫਟ ਹੈਂਪਰਸ ਨੇ।
ਪਿਓਰ ਹਰਬਲ ਪ੍ਰੋਡਕਟ ਇੱਕ ਗਲਾਸ ਵੀ, Glass glass ਸਿੰਪਲ ਵਾਟਰ ਪਾਓ, ਕਲਰ ਬਣੇਗਾ ਆਪਣੀ ਵਾਰੀ।
ਅੱਛਾ, ਇਹ ਕੀ ਚੀਜ਼ ਹੈ ਜੀ?
ਪੰਜਾਹ ਵਾਰੀ ਜਿੰਨੀ ਵਾਰੀ ਮਰਜ਼ੀ ਬਣਾਓ, ਕਲਰ ਬਣੇਗਾ ਆਪਣੇ ਆਪ, ਅਲੱਗ-ਅਲੱਗ ਕਲਰ ਬਣੇਗਾ ਬਿਲਕੁਲ।
ਅੱਛਾ, ਇਹ ਅੱਛਾ, ਇਹ ਤਾਂ ਦੱਸਿਆ ਨਹੀਂ ਬਾਈ ਪਹਿਲਾਂ।
ਵੀਹ ਰੁਪੀਸ ਦਾ ਜੀ।
ਅੱਛਾ, ਮੈਂ ਯਾਨੀ ਕਿ ਇਹਦੇ ਵਿੱਚ ਹੂੰ ਕਿਆ ਬਾਤ ਹੈ, ਯਾਨੀ ਕਿ ਇਹਦੇ ਚ ਪਾਣੀ ਆਪਾਂ ਪਾਣਾ ਹੈ ਤੇ ਕਲਰ ਆਈ ਜਾਣਗੇ।
ਪਹਿਲੇ ਰੈੱਡ ਕਲਰ, ਬਲੂ, ਗ੍ਰੀਨ, ਸਾਰੇ ਕਲਰ ਆਉਗੇ ਜੀ ਹੌਲੀ ਹੌਲੀ। ਸਿੰਪਲ ਪਾਣੀ ਪਾਣਾ, ਕਲਰ ਆਈ ਹੈ ਬਿਲਕੁਲ।
ਕਿੰਨੀ ਕੁ ਵਾਰੀ ਯੂਜ਼ ਹੋ ਸਕਦਾ ਹੈ?
ਪੰਜਾਹ ਵਾਰੀ ਜੀ।
ਪੰਜਾਹ ਟਾਈਮਸ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਯੂਜ਼ ਹੋ ਸਕਦਾ ਹੈ। ਗਲਾਸ ਜਿਹੜੀ ਕੀ ਹੈ ਬਿਲਕੁਲ ਨਵੀਂ ਵੈਰਾਈਟੀ ਸਾਨੂੰ ਦਿਖਾਈ ਆ ਭਾਜੀ ਨੇ ਕਿ ਜੇਕਰ ਤੁਸੀਂ ਇਸ ਨੂੰ ਲੈ ਕੇ ਜਾਂਦੇ ਹੋ, ਸਿਰਫ ਭਾਜੀ ਕਿੰਨੇ ਦਾ? ਵੀਹ ਰੁਪਏ ਦਾ ਹੈ, ਸਿਰਫ ਵੀਹ ਰੁਪਏ ਦਾ ਗਲਾਸ ਹੈ।
ਵੀਹ ਰੁਪਏ।
ਖਾਲੀ ਗਲਾਸ ਤੁਹਾਨੂੰ ਦੇਖਣ ਨੂੰ ਲੱਗ ਰਿਹਾ ਹੈਗਾ, ਪਰ ਜਿਹੜੀ ਇਸ ਦੇ ਇਹਨੇ ਕਰਾਮਾਤ ਕਰਨੀ ਹੈ, ਇਸ ਦੇ ਅੰਦਰ ਜਿਹੜਾ ਸਮਾਨ ਹੈ, ਇਸ ਵਿੱਚ ਤੁਸੀਂ ਪਾਣੀ ਪਾਉਂਗੇ।
ਇਹ ਬੱਚੇ ਲਈ ਟੀ-ਸ਼ਰਟ ਆ ਜੀ ਸਪੈਸ਼ਲ, ਬਹੁਤ ਦਿਨ ਦਾ ਆ ਰਿਹਾ ਜੀ ਬੱਚੇ ਟੀ-ਸ਼ਰਟ।
ਹੂੰ ਅੱਛਾ, ਪ੍ਰੋਪਰ ਯਾਨੀ ਕਿ ਕੱਪੜੇ ਦਾ ਵੀ ਇੰਤਜ਼ਾਮ ਰੱਖਿਆ।
ਕੱਪੜੇ ਦਾ ਹੀ ਬਿਲਕੁਲ ਹੈ ਜੀ, ਕੈਪ ਵੀ ਹੈ, ਟੀ-ਸ਼ਰਟ ਵੀ ਹੈ, ਸਾਰਾ ਕੁਝ ਹੈ ਜੀ।
ਹੂੰ ਸਹੀ ਹੈ ਜੀ, ਬਹੁਤ ਵਧੀਆ ਹੈਗੀ। ਤਾਂ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਵੱਖ-ਵੱਖ ਤਰ੍ਹਾਂ ਦੀ ਕਲੈਕਸ਼ਨ ਭਾਜੀ ਕੋਲ ਮੌਜੂਦ ਹੈਗੀ ਹੈ। ਹਰੇਕ ਤਰ੍ਹਾਂ ਦਾ ਜੇ ਤੁਹਾਨੂੰ ਦਿਖਾਈਏ ਕਿ ਤਕਰੀਬਨ ਬਾਰਾਂ ਤਰ੍ਹਾਂ ਜਿਹੜੇ ਕਲਰ ਇੱਥੇ ਤੁਹਾਨੂੰ ਮੌਜੂਦ ਦੇਖਣ ਨੂੰ ਮਿਲਣਗੇ, ਜਿਹੜੇ ਇੱਥੇ ਮੌਜੂਦ ਨੇ, ਤੁਸੀਂ ਲੈ ਕੇ ਜਾ ਸਕਦੇ ਹੋ। ਹੋਲੀ ਜਿਹੜੀ ਕੀ ਆ ਰੰਗਾਂ ਵਾਲੀ ਹੋਲੀ ਜਿਹੜੀ ਤੁਸੀਂ ਇੱਥੇ ਮਨਾ ਸਕਦੇ ਹੋ। ਟੀ-ਸ਼ਰਟਸ ਜਿਹੜੀ ਭਾਈ ਦਿਖਾ ਵੀ ਰਹੇ ਸਾਨੂੰ, ਮੈਂ ਇੱਥੇ ਦਿਖਾ ਦਿੰਦਾ ਵੀ ਜਿਹੜੀ ਇੱਥੇ ਸ਼ੋਅ ਪੀਸ ਵਾਸਤੇ ਵੀ ਲਾਈ ਹੋਈ ਹੈ ਕਿ ਹੋਲੀ ਵਾਸਤੇ ਸਪੈਸ਼ਲ ਟੀ-ਸ਼ਰਟ ਤੁਸੀਂ ਲੈ ਸਕਦੇ ਹੋ, ਜਿਨ੍ਹਾਂ ਉੱਤੇ happy holi ਜਿਹਦੇ ਪ੍ਰਿੰਟਿੰਗ ਵੀ ਜਿਹੜੀ ਛਪੀ ਹੋਈ ਹੈ। ਤੁਹਾਨੂੰ ਅਗਲੀ ਦੁਕਾਨਾਂ ਵੀ ਦਿਖਾਉਂਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੇ ਬਾਜ਼ਾਰ ਸਾਰੇ ਸਜੇ ਹੋਏ ਨੇ, ਹੋਲੀ ਦੇ ਰੰਗਾਂ ਵਿੱਚ ਸਾਰੇ ਬਾਜ਼ਾਰ ਰੰਗੇ ਹੋਏ ਨੇ। ਤਾਂ ਜਿੱਥੇ ਤੁਹਾਨੂੰ ਅਸੀਂ ਮਾਰਕੀਟ ਵਿੱਚ ਜਿਹੜੇ ਵੱਡੇ ਵੱਡੇ ਸਿਲੰਡਰ ਦਿਖਾ ਰਹੇ ਹਾਂ, ਇੱਕ ਅਸੀਂ ਦੁਕਾਨ ਦੇ ਉੱਤੇ ਪਹੁੰਚੇ ਹਾਂ ਜਿੱਥੇ ਇੱਕ ਮਿੰਨੀ ਜੰਪ ਜਿਹੜਾ ਸਿਲੰਡਰ ਆ ਉਹ ਵੀ ਸਾਨੂੰ ਵੇਖਣ ਨੂੰ ਮਿਲਿਆ। ਤੇ ਭਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਆਹ ਸਿਲੰਡਰ ਕਿੰਨੇ ਦਾ ਜੀ ਇਹ?
ਇਹ ਇੱਕ ਸੌ ਅੱਸੀ ਦਾ ਵੀਰੇ।
ਇੱਕ ਸੌ ਅੱਸੀ ਦਾ। ਬਾਈ ਜਿੱਥੇ ਸਾਰੀ ਮਾਰਕੀਟ ਦੋ ਦੋ ਢਾਈ ਢਾਈ ਸੌ ਦੇ ਵਿੱਚ, ਤੁਸੀਂ ਇੰਨਾ ਸਸਤਾ ਕਿਵੇਂ ਵੇਚ ਰਹੇ?
ਜੀ ਭਾਜੀ, ਫਿਰ ਪਤਾ ਚੱਕਰ ਆ, ਥੋੜਾ ਜਿਹਾ ਚੇਂਜ ਵੀ ਹੋਣਾ ਚਾਹੀਦਾ, ਥੋੜਾ ਜਿਹਾ ਸਸਤਾ ਵੀ ਹੋਣਾ ਚਾਹੀਦਾ ਵਾ।
ਹੂੰ ਬਿਲਕੁਲ।
ਦੋ ਸੌ, ਢਾਈ ਸੌ, ਬਾਰਾਂ ਸੌ, ਛੇ ਸੌ ਦਾ ਸਾਰੇ ਵੇਚਦੇ ਆ, ਪਰ ਛੋਟੀ ਚੀਜ਼ ਵਧੀਆ ਚੀਜ਼।
ਹੂੰ ਕਿਆ ਬਾਤ ਹੈ। ਤੇ ਬਾਈ ਇਹ ਆਪਣੀ ਸ਼ਾਪ ਜਿਹੜੀ ਲੱਗੀ ਕਿੱਥੇ ਹੋਈ, ਮੈਨੂੰ ਇੱਕ ਵਾਰੀ ਲੋਕੇਸ਼ਨ?
ਇਹ ਆਪਣੀ ਭਾਜੀ ਜਵਾਹਰ ਕੈਂਪ, ਕੁੜੀਆਂ ਸਕੂਲ ਨੀਅਰ ਬਾਬਰ ਕੁਰਕਰੀ ਦੇ ਸਾਹਮਣੇ।
ਹੂੰ ਹੂੰ ਠੀਕ ਹੈ। ਤਾਂ ਤੁਹਾਨੂੰ ਜਿਹੜੀ ਮਾਰਕੀਟ ਇੱਕ ਵਾਰੀ ਦਿਖਾ ਦਿੱਤੀ ਹੋਈ ਹੈ ਜੀ ਸਾਰੀ, ਤੁਹਾਨੂੰ ਮਾਰਕੀਟ ਦਾ ਗੇੜਾ ਇੱਕ ਵਾਰੀ ਕਢਾ ਦਿੱਤਾ ਹੋਇਆ। ਅੱਛਾ, ਕੀ ਚੀਜ਼ ਹੈਗੀ ਭਾਜੀ?
ਇਹ ਭਾਜੀ ਗਲਾਸ ਹੈਗਾ ਵਾ, ਇਹ ਤੁਸੀਂ ਇੱਕ ਵਾਰੀ ਪਾਣੀ ਪਾਣਾ, ਇਹਨੂੰ ਘੱਟੋ ਘੱਟ ਵੀਹ ਵਾਰੀ ਯੂਜ਼ ਕਰਨਾ,
ਹੂੰ ਕਿਆ ਬਾਤ ਹੈ। ਅੱਛਾ, ਚਲੋ ਰੰਗ ਨਿਕਲੀ ਜਾਊਗਾ।
ਇਹਦੇ ਰੰਗ ਬਣੀ ਜਾਣਾ।
ਇਹ ਨਵੀਂ ਚੀਜ਼ ਆਈ ਹੈ ਨਾ।
ਇਹ ਨਵੀਂ ਚੀਜ਼ ਆ ਗਈ।
ਕਿਆ ਬਾਤ ਹੈ, ਮਤਲਬ ਤੁਸੀਂ ਇੱਕ ਵਾਰੀ ਗਲਾਸ 'ਚ ਪਾਣੀ ਪਾਉਣਾ।
ਪਾਣੀ ਪਾਣਾ, ਵੀਹ ਵਾਰ ਯੂਜ਼ ਕਰਨਾ ਇਹਨੂੰ ਤੁਸੀਂ। ਜੇ ਤੁਸੀਂ ਵੀਹ ਵਾਰੀ ਪਾਣੀ ਪਾਓਗੇ ਤੇ ਵੀਹ ਵਾਰ ਯੂਜ਼ ਹੋਏਗਾ ਗਲਾਸ ਇਹ।
ਸਹੀ ਹੈ, ਸਹੀ ਹੈ ਜੀ, ਸਹੀ ਹੈ। ਬਹੁਤ ਵਧੀਆ ਲੱਗਿਆ ਬਾਈ ਗੱਲਬਾਤ ਕਰਕੇ ਤੁਹਾਡੇ ਨਾਲ। ਤਾਂ ਸਾਰੀ ਮਾਰਕੀਟ ਦਾ ਵੇਰਵਾ ਤੁਹਾਨੂੰ ਇੱਕ ਵਾਰੀ ਦਿਖਾ ਦਿੱਤਾ ਹੈ, ਕਿਸ ਤਰੀਕੇ ਨਾਲ ਜਿਹੜੀਆਂ ਦੁਕਾਨਾਂ ਲੱਗੀਆਂ ਨੇ, ਕਿਸ ਤਰੀਕੇ ਨਾਲ ਜਿਹੜੇ ਲੋਕ ਉਰੇ ਆ ਰਹੇ ਨੇ ਮਾਰਕੀਟ ਦੇ ਵਿੱਚ, ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਰੰਗ ਨੇ। ਇਸ ਵਾਰ ਜਿਹੜਾ ਇੱਕ ਪੁਆਇੰਟ ਆਫ ਅਟਰੈਕਸ਼ਨ ਜਿਹੜਾ ਸਭ ਤੋਂ ਜ਼ਿਆਦਾ ਬਣਿਆ ਹੋਇਆ ਸੀਗਾ ਸਿਲੰਡਰ ਸੀਗਾ। ਸਿਲੰਡਰ ਤੁਹਾਨੂੰ ਦਿਖਾਇਆ ਕਿ ਹਰੇਕ ਦੁਕਾਨ 'ਤੇ ਤੁਹਾਨੂੰ ਸਿਲੰਡਰ ਮਿਲ ਜਾਏਗਾ, ਵੱਡਾ, ਛੋਟਾ, ਮੀਡੀਅਮ ਸਾਈਜ਼, ਹਰੇਕ ਤਰ੍ਹਾਂ ਦਾ ਸਿਲੰਡਰ ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚ ਇਸ ਵਾਰ ਵੇਖਣ ਨੂੰ ਮਿਲ ਰਿਹਾ, ਜੋ ਕਿ ਪਹਿਲਾਂ ਅਸੀਂ ਪਾਰਟੀਜ਼ ਵਗੈਰਾ ਦੇਖਦੇ ਹੁੰਦੇ, ਫਿਲਮਾਂ ਵਿੱਚ ਲੋਕ ਚੀਜ਼ਾਂ ਦੇਖਦੇ ਹੁੰਦੇ ਸੀਗੇ, ਹੁਣ ਬਾਜ਼ਾਰ ਦੇ ਵਿੱਚ ਚੀਜ਼ਾਂ ਜਿਹੜੀਆਂ ਆਮ ਮਿਲਦੀਆਂ ਨੇ, ਤੁਸੀਂ ਆ ਕੇ ਜਿਹੜੀਆਂ ਬਾਏ ਕਰ ਸਕਦੇ ਹੋ। ਤੇ ਸਾਨੂੰ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਵੀ ਤੁਸੀਂ ਇਸ ਵਾਰ ਹੋਲੀ ਉੱਤੇ ਕਿਹੜੇ ਕਿਹੜੇ ਰੰਗ ਲੈ ਕੇ ਆ ਰਹੇ ਹੋ, ਕਿਸ ਤਰੀਕੇ ਦੀਆਂ ਪਿਚਕਾਰੀਆਂ ਲੈ ਕੇ ਆ ਰਹੇ ਹੋ।